ਪਹਿਲਾ ਕੁਰਿੰਥੀਆ 9 ਬਾਬ ਉਹਦੀ 24 ਆਇਤ ਅਸੀਂ ਪੜ੍ਹ ਲਵਾਂਗੇ ਇੱਕ ਵਾਰ ਫਿਰ। ਪਹਿਲਾ ਕੁਰਿੰਥਸ 9 ਬਾਬ ਉਸ ਦੀ 24 ਆਇਤ।
ਤੁਸੀਂ ਇਹ ਨਹੀਂ ਜਾਣਦੇ ਕਿ ਦੌੜ ਵਿੱਚ ਜਿਹੜੇ ਦੌੜਦੇ ਹਨ ਤਾਂ ਸਭੇ ਦੌੜਦੇ ਹਨ, ਪਰ ਇਨਾਮ ਇੱਕੋ ਲੈ ਜਾਂਦਾ ਹੈ। ਇਉਂ ਤੁਸੀਂ ਵੀ ਦੌੜੋ ਤਾਂ ਜੋ ਤੁਸੀਂ ਹੀ ਇਨਾਮ ਲੈ ਜਾਓ।
ਪੜ੍ਹੀ। ਆਮੀਨ, ਹਾਲੇਲੂਇਆ। ਸੰਤ ਪੌਲੁਸ ਦਾ ਇਹ ਸੰਦੇਸ਼ ਹੈ ਸਾਨੂੰ ਕਿ ਜਿਵੇਂ ਦੌੜ ਵਿੱਚ ਸਾਰੇ ਦੌੜਦੇ ਆ ਪਰ ਇਨਾਮ ਇੱਕੋ ਲੈ ਕੇ ਜਾਂਦਾ ਆ, ਇਸੇ ਤਰ੍ਹਾਂ ਖੁਦਾ ਦਾ ਦਾਸ ਸੰਤ ਪੌਲੁਸ ਸਾਨੂੰ ਵੀ ਕਹਿ ਰਹੇ ਆ ਕਿ ਤੁਸੀਂ ਵੀ ਇਸੇ ਤਰ੍ਹਾਂ ਦੌੜੋ, ਤੁਸੀਂ ਵੀ ਇਸੇ ਤਰ੍ਹਾਂ ਦੌੜੋ ਕਿ ਇਨਾਮ ਤੁਸੀਂ ਲੈ ਕੇ ਜਾਓ। ਆਪਾਂ ਸਿੱਖਦੇ ਆ ਰਹੇ ਹਾਂ, ਦੌੜ ਵਿੱਚ ਸਾਰੇ ਦੌੜਦੇ ਆ ਪਰ ਇਨਾਮ ਕਿੰਨੇ ਲੈ ਕੇ ਜਾਂਦੇ ਆ? ਇੱਕ ਜਣਾ। ਇਨਾਮ ਕਿੰਨੇ ਜਣੇ ਲੈ ਕੇ ਜਾਂਦੇ? ਇੱਕ ਜਣਾ। ਉਹ ਇੱਕ ਕੌਣ ਆ? ਉਹ ਇੱਕ ਕੌਣ ਆ? ਮੈਂ ਨਾ, ਸੰਗਣਾ ਥੋੜ੍ਹੀ ਆਪਾਂ, ਮੈਂ ਆਪਾਂ ਇਨਾਮ ਲੈਣਾ ਨਾ। ਦੌੜ ਵਿੱਚ ਸਾਰੇ ਦੌੜਦੇ ਆ ਪਰ ਇਨਾਮ ਕਿੰਨੇ ਜਣੇ ਲੈ ਕੇ ਜਾਂਦੇ ਆ? ਇੱਕ। ਉਹ ਕੌਣ ਆ? ਆਵਾਜ਼ ਨਹੀਂ ਆ ਰਹੀ। ਉਹ ਕੌਣ ਆ? ਅਸੀਂ ਵੀ ਨਹੀਂ, ਮੈਂ। ਉਹ ਕੌਣ ਆ? ਮੈਂ। ਸਾਰੇ ਬੋਲੋ, ਉਹ ਕੌਣ ਆ? ਕਹੀਏ ਮੈਂ ਇਨਾਮ ਜਿੱਤਣਾ ਹੈ। ਕਹੀਏ ਸਾਰੇ, ਮੈਂ ਇਨਾਮ ਜਿੱਤਣਾ ਹੈ। ਕਹੀਏ ਸਾਰੇ, ਮੈਂ ਇਨਾਮ, ਮੈਂ ਇਨਾਮ, ਮੈਂ ਇਨਾਮ ਜਿੱਤਣਾ ਆ ਤੇ ਇਹ ਇਨਾਮ ਮੈਨੂੰ ਮੇਰੇ ਪ੍ਰਭੂ ਯੀਸ਼ੂ ਮਸੀਹ ਨੇ ਦੇਣਾ ਆ। ਬੋਲੋ ਹਾਲੇਲੂਇਆ। ਤੇ ਪਰਮੇਸ਼ਰ ਦੇ ਕੋਲੋਂ ਇਨਾਮ ਲੈਣਾ ਕੌਣ ਨਹੀਂ ਪਸੰਦ ਕਰਦਾ? ਅਸੀਂ ਪਰਮੇਸ਼ਰ ਕੋਲੋਂ ਇਨਾਮ ਨੂੰ ਪ੍ਰਾਪਤ ਕਰਨਾ ਆ, ਇਨਾਮ ਲੈਣਾ ਆ। ਇਸ ਕਰਕੇ ਅਸੀਂ ਉਹਦੀ ਤਿਆਰੀ ਕਰਨੀ ਆ। ਜੇਕਰ ਅਸੀਂ ਇਨਾਮ ਲੈਣਾ ਆ ਤਾਂ ਉਹਦੀ ਤਿਆਰੀ ਵੀ ਅਸੀਂ ਤਿਆਰੀ ਵੀ ਕਰਨੀ ਆ। ਜਿਵੇਂ ਪਲੇਅਰ ਆਪਣੇ ਖੇਡ ਖੇਡਦੇ ਆ, ਪਰ ਖੇਡ ਦੇ ਵਿੱਚ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਉਹ ਬੜੀ ਪ੍ਰੈਕਟਿਸ ਕਰਦੇ ਆ, ਉਹ ਬਾਰ-ਬਾਰ ਉਸਦੀ ਪ੍ਰੈਕਟਿਸ ਕਰਦੇ ਆ ਤਾਂ ਕਿ ਉਸ ਮੁਕਾਬਲੇ ਵਿੱਚ ਉਹ ਕਾਮਯਾਬ ਹੋ ਸਕਣ। ਸੋ ਅਸੀਂ ਵੀ ਕਾਮਯਾਬ ਹੋਣਾ ਆ। ਸੋ ਆਪਾਂ ਦੌੜ ਦੌੜਨੀ ਆ। ਆਪਾਂ ਸਿੱਖ ਕੇ ਆਏ ਆ ਕਿ ਅਗਰ ਅਸੀਂ ਦੌੜ ਦੌੜਨੀ ਆ ਤਾਂ ਅਸੀਂ ਦੁਆ ਦੀ ਦੌੜ ਦੌੜਨੀ ਆ। ਅਗਰ ਅਸੀਂ ਦੌੜ ਦੌੜਨੀ ਆ ਤਾਂ ਅਸੀਂ ਮਾਫੀ ਦੀ ਦੌੜ ਦੌੜਨੀ ਆ। ਅਗਰ ਅਸੀਂ ਦੌੜ ਦੌੜਨੀ ਆ ਤਾਂ ਅਸੀਂ ਸੇਵਾ ਦੀ ਦੌੜ ਦੌੜਨੀ ਆ। ਅਗਰ ਅਸੀਂ ਦੌੜ ਦੌੜਨੀ ਆ ਤਾਂ ਅਸੀਂ ਦਾਨ ਦੀ ਦੌੜ ਦੌੜਨੀ ਆ। ਔਰ ਪੰਜਵਾਂ ਨੰਬਰ ਆਪਾਂ ਸਿੱਖਦੇ ਪਏ ਆ ਕਿ ਅਗਰ ਅਸੀਂ ਦੌੜ ਦੌੜਨੀ ਆ ਤੇ ਅਸੀਂ ਪਿਆਰ ਦੀ ਦੌੜ ਦੌੜਨੀ ਆ। ਬੋਲੋ ਹਾਲੇਲੂਇਆ। ਪਿਛਲੇ ਦਿਨਾਂ 'ਚ ਆਪਾਂ ਸਿੱਖਿਆ ਸੀਗਾ ਪਿਆਰ ਦੇ ਬਾਰੇ। ਪਿਆਰ ਸਾਨੂੰ ਜਿਹੜਾ ਆ ਪਰਮੇਸ਼ਵਰ ਨੇ ਸਿਖਾਇਆ, ਪਿਆਰ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ। ਤੇ ਪਿਆਰ ਦੇ ਬਾਰੇ ਲਿਖਿਆ, ਪਿਆਰ ਸਭ ਤੋਂ ਉੱਤਮ ਉੱਤਮ ਆ। ਆਤਮਾ ਦਾ ਫਲ, ਗਲਾਤੀਆ 5 ਬਾਬ ਉਹਦੀ 22 ਆਇਤ ਵਿੱਚ ਲਿਖਿਆ, ਆਤਮਾ ਦਾ ਫਲ ਪ੍ਰੇਮ ਆ। ਆਤਮਾ ਦਾ ਫਲ ਕੀ ਆ? ਪ੍ਰੇਮ ਆ। ਆਤਮਾ ਦਾ ਫਲ, ਜਿਹਦੇ ਅੰਦਰ ਪਵਿੱਤਰ ਆਤਮਾ ਆ ਉਹਦੇ ਅੰਦਰ ਫਿਰ ਪ੍ਰੇਮ ਵੀ ਹੋਵੇਗਾ। ਜਿਹਦੇ ਅੰਦਰ ਪ੍ਰੇਮ ਨਹੀਂ ਉਹਦੇ ਅੰਦਰ ਫਿਰ ਪਵਿੱਤਰ ਆਤਮਾ ਵੀ ਨਹੀਂ ਹੋਵੇਗਾ। ਸੋ ਮੈਂ ਕੁਝ ਗੱਲਾਂ ਲਿਖੀਆਂ ਸੀਗੀਆਂ, ਦੱਸੀਆਂ ਸੀਗੀਆਂ ਕਿ ਜਿਹੜਾ ਪ੍ਰੇਮ ਆ, ਪ੍ਰੇਮ ਇੱਕ ਕੁਰਬਾਨੀ ਆ। ਪ੍ਰੇਮ ਕੀ ਆ?
ਪ੍ਰੇਮ ਕੁਰਬਾਨੀ ਹੈ। ਦੇਖੋ, ਮਾਂ ਆਪਣੇ ਬੱਚਿਆਂ ਨਾਲ ਪਿਆਰ ਕਰਦੀ ਹੈ ਨਾ, ਤੇ ਕੁਰਬਾਨੀ ਵੀ ਕਰਦੀ ਹੈ। ਬੱਚਿਆਂ ਦੀ ਖਾਤਰ ਕਈ ਵਾਰ ਉਹ ਦੁੱਖ ਵੀ ਸਹਿੰਦੀ ਹੈ। ਮਾਂ ਬਾਪ ਬੱਚਿਆਂ ਦੀ ਖਾਤਰ ਕੁਰਬਾਨੀਆਂ ਕਰਦੇ ਆ, ਉਹ ਦੁੱਖ ਵੀ ਸਹਿੰਦੇ ਆ, ਤਕਲੀਫਾਂ ਵੀ ਸਹਿੰਦੇ ਆ, ਪਰ ਆਪਣੇ ਬੱਚਿਆਂ ਨੂੰ ਆਰਾਮਦਾਇਕ ਜੀਵਨ ਦੇਣਾ ਪਸੰਦ ਕਰਦੇ ਆ। ਉਸੇ ਤਰ੍ਹਾਂ ਪ੍ਰੇਮ ਜਿਹੜਾ ਆ, ਪ੍ਰੇਮ ਇੱਕ ਕੁਰਬਾਨੀ ਆ। ਤੇ ਆਪਾਂ ਪਿਛਲੇ ਦਿਨਾਂ ਸਿੱਖਿਆ ਸੀਗਾ, ਜਿਹੜਾ ਪ੍ਰੇਮ ਆ ਉਹ ਇੱਕ ਹਥਿਆਰ ਵੀ ਆ। ਬੋਲੋ ਹਾਲੇਲੂਇਆ। ਪ੍ਰੇਮ ਕੀ ਆ? ਇੱਕ ਹਥਿਆਰ ਆ, ਜਿਹਦੇ ਬਾਰੇ ਆਪਾਂ ਸਿੱਖ ਕੇ ਆਏ ਆ। ਕੱਲ੍ਹ ਵੀ ਮੈਂ ਸੈਮੀ ਨੂੰ ਦੱਸਦਾ ਸੀਗਾ ਕਿ ਪ੍ਰੇਮ ਜਿਹੜਾ ਆ ਇੱਕ ਹਥਿਆਰ ਆ। ਪਿਛਲੇ ਦਿਨਾਂ ਦੇ ਵਿੱਚ ਮੈਨੂੰ ਮੌਕਾ ਮਿਲਿਆ ਪਾਸਟਰਾਂ ਦੇ ਵਿੱਚ ਪ੍ਰਚਾਰ ਕਰਨ ਦਾ। ਉੱਥੇ ਵੀ ਮੈਂ ਪਿਆਰ ਦੇ ਬਾਰੇ ਦੱਸਿਆ ਸੀਗਾ ਕਿ ਜਿਹੜਾ ਪਿਆਰ ਆ ਉਹ ਇੱਕ ਹਥਿਆਰ ਆ, ਔਰ ਇਹ ਉਹ ਹਥਿਆਰ ਆ ਜਿਹੜਾ ਜਿਹਦੇ ਉੱਤੇ ਚੱਲਦਾ ਨਾ ਉਹਦਾ ਕੋਈ ਨੁਕਸਾਨ ਹੁੰਦਾ। ਜਿੱਦਾਂ ਹਥਿਆਰ ਆਪਣੇ ਕੋਲ ਮੰਨ ਲਓ ਤਲਵਾਰ ਆ, ਛੁਰੀ ਆ, ਬੰਦੂਕ ਆ, ਹੈ ਨਾ, ਇੱਦਾਂ ਦੇ ਕੋਈ ਵੀ ਹਥਿਆਰ ਆ, ਜੇਕਰ ਉਹ ਹਥਿਆਰ ਕਿਸੇ ਦੇ ਉੱਤੇ ਚੱਲਦਾ ਆ ਤੇ ਜਿਹਦੇ ਉੱਤੇ ਚੱਲਦਾ ਉਹਦਾ ਨੁਕਸਾਨ ਹੁੰਦਾ ਆ। ਪਰ ਪਿਆਰ ਇੱਕ ਐਸਾ ਹਥਿਆਰ ਆ, ਇਹ ਜਦੋਂ ਚੱਲਦਾ ਕਿਸੇ ਦਾ ਕੋਈ ਨੁਕਸਾਨ ਹੁੰਦਾ, ਫਾਇਦਾ ਹੀ ਹੁੰਦਾ ਆ, ਨੁਕਸਾਨ ਹੁੰਦਾ ਨੀਗਾ। ਸੋ ਪਿਆਰ ਇੱਕ ਉਹ ਹਥਿਆਰ ਆ ਜਿਹੜਾ ਨਾ ਚੱਲਣ ਵਾਲੇ ਦੇ ਉੱਤੇ ਉਹਦਾ ਨੁਕਸਾਨ ਕਰਦਾ ਆ ਤੇ ਨਾ ਜਿਹੜਾ ਚਲਾਉਂਦਾ ਆ ਨਾ ਉਹਦੇ ਨੁਕਸਾਨ ਹੁੰਦਾ। ਤੇ ਫਿਰ ਆਪਾਂ ਵੇਖਦੇ ਨਾ, ਜਿਹੜਾ ਹਥਿਆਰ ਚਲਾਉਣ ਵਾਲਾ ਬੰਦਾ ਹੋਵੇ ਨਾ, ਉਹਦੇ ਆਪਣਾ ਹਥਿਆਰ ਕਈ ਵਾਰ ਆਪੇ ਲੱਗ ਜਾਂਦਾ, ਉਹ ਆਪੇ ਜ਼ਖਮੀ ਹੋ ਜਾਂਦਾ। ਪਰ ਇਹ ਪਿਆਰ ਇੱਕ ਉਹ ਹਥਿਆਰ ਆ ਜਿਹੜਾ ਇਹ ਨਾ ਚਲਾਉਣ ਵਾਲੇ ਨੂੰ ਘਾਇਲ ਕਰਦਾ ਤੇ ਨਾ ਜਿਹਦੇ ਉੱਤੇ ਚੱਲਦਾ ਉਹਨੂੰ ਘਾਇਲ ਕਰਦਾ। ਬਲਕਿ ਇਹ ਪਿਆਰ ਉਹ ਆ ਜਿਹੜਾ ਸਾਨੂੰ ਪਰਮੇਸ਼ਵਰ ਨੇ ਸਿਖਾਇਆ। ਇਹ ਪਿਆਰ ਉਹ ਆ ਜਿਹੜਾ ਕਿਸੇ ਦੇ ਵਾਸਤੇ ਹਮਦਰਦੀ ਪ੍ਰਗਟ ਕਰਦਾ ਆ, ਜਿਹੜਾ ਕਿਸੇ ਦੇ ਵਾਸਤੇ ਕੁਰਬਾਨੀ ਦਿੰਦਾ। ਇਹ ਉਹ ਪਿਆਰ ਆ ਜਿਹੜਾ ਪਿਆਰ ਸਾਨੂੰ ਪਰਮੇਸ਼ਵਰ ਨੇ ਸਿਖਾਇਆ, ਜਿਹੜਾ ਪਿਆਰ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਜੇਕਰ ਤੁਸੀਂ ਆਪਣਿਆਂ ਨੂੰ ਹੀ ਪਿਆਰ ਕਰਦੇ ਆ ਤੇ ਕੀ ਤੁਸੀਂ ਵੱਡਾ ਕੰਮ ਕਰੀ ਜਾਂਦੇ? ਆਪਣਿਆਂ ਨੂੰ ਸਾਰੇ ਹੀ ਪਿਆਰ ਕਰੀ ਜਾਂਦੇ ਆ, ਗੈਰ ਕੌਮਾਂ ਵਾਲੇ ਵੀ ਆਪਣਿਆਂ ਨੂੰ ਪਿਆਰ ਕਰੀ ਜਾਂਦੇ ਆ। ਪਰ ਪ੍ਰਭੂ ਨੇ ਕਿਹਾ, ਮੈਂ ਤੁਹਾਨੂੰ ਇੱਕ ਹੁਕਮ ਦਿੰਦਾ, ਮੈਂ ਤੁਹਾਨੂੰ ਇੱਕ ਨਵਾਂ ਤੇ ਵੱਡਾ ਹੁਕਮ ਦਿੰਦਾ ਆ ਕਿ ਤੁਸੀਂ ਆਪਣੇ ਗੁਆਂਢੀ ਦੇ ਨਾਲ ਪਿਆਰ ਕਰੋ ਤੇ ਜਿਹੜੇ ਤੁਹਾਨੂੰ ਸਤਾਉਂਦੇ ਆ ਉਹਨਾਂ ਲਈ ਦੁਆ ਕਰੋ। ਬੋਲੋ ਹਾਲੇਲੂਇਆ। ਜਿਹਨੂੰ ਕਿਸੇ ਦੇ ਨਾਲ ਪਿਆਰ ਮੁਹੱਬਤ ਹੋਵੇਗਾ ਉਹੀ ਉਹਦੇ ਵਾਸਤੇ ਪ੍ਰਾਰਥਨਾ ਵੀ ਕਰੇਗਾ। ਪਰ ਸਾਨੂੰ ਪਰਮੇਸ਼ਰ ਨੇ ਹੁਕਮ ਦਿੱਤਾ ਕਿ ਤੁਸੀਂ ਆਪਣਿਆਂ ਦੇ ਵਾਸਤੇ ਵੀ ਪ੍ਰਾਰਥਨਾ ਕਰਨੀ ਆ ਤੇ ਨਾਲੇ ਦੂਜਿਆਂ ਦੇ ਵਾਸਤੇ ਵੀ ਕਰਨੀ ਆ, ਆਪਣੇ ਗੁਆਂਢੀਆਂ ਵਾਸਤੇ ਵੀ ਪ੍ਰਾਰਥਨਾ ਕਰਨੀ ਆ ਤੇ ਜਿਹੜੇ ਤੁਹਾਨੂੰ ਸਤਾਉਂਦੇ ਆ ਤੁਸੀਂ ਉਹਨਾਂ ਵਾਸਤੇ ਵੀ ਪ੍ਰਾਰਥਨਾ ਕਰਨੀ ਆ। ਅੱਛਾ, ਇਹ ਪਿਆਰ ਦੇ ਬਾਰੇ ਸੰਤ ਪੌਲੁਸ ਨੇ ਆਪਣਾ ਤਜਰਬਾ ਲਿਖਿਆ ਔਰ ਇਸ ਪਿਆਰ ਦੇ ਬਾਰੇ ਸੰਤ ਪਤਰਸ ਨੇ ਵੀ ਆਪਣਾ ਤਜਰਬਾ ਲਿਖਿਆ ਔਰ ਇਸ ਪਿਆਰ ਦੇ ਬਾਰੇ ਸੰਤ ਯੂਹੰਨਾ ਨੇ ਵੀ ਆਪਣਾ ਤਜਰਬਾ ਲਿਖਿਆ ਤੇ ਇਸ ਪਿਆਰ ਦੇ ਬਾਰੇ ਮੈਂ ਵੀ ਆਪਣਾ ਤਜਰਬਾ ਤੁਹਾਨੂੰ ਦੱਸਿਆ ਆ ਕਿ ਪਿਆਰ ਇੱਕ ਹਥਿਆਰ ਆ, ਪਿਆਰ ਇੱਕ ਕੁਰਬਾਨੀ ਆ ਤੇ ਪਿਆਰ ਇੱਕ ਹਥਿਆਰ ਆ। ਸੋ ਆਓ ਅਸੀਂ ਇੱਕ ਹਿੱਸਾ ਪੜ੍ਹਾਂਗੇ ਬਾਈਬਲ ਦੇ ਵਿੱਚੋਂ, ਪਤਰਸ ਦੀ ਕਿਤਾਬ ਦੇ ਵਿੱਚੋਂ ਅਸੀਂ ਸਿੱਖਾਂਗੇ। ਦੂਸਰਾ ਪਤਰਸ ਪਹਿਲਾ ਬਾਬ, ਉਸ ਦੀ 5 ਆਇਤ ਤੋਂ 9 ਆਇਤ ਤੱਕ ਅਸੀਂ ਪੜ੍ਹਾਂਗੇ। ਖੁਦਾ ਦਾ ਦਾਸ ਸੰਤ ਪਤਰਸ, ਉਹਨੇ ਆਪਣਾ ਤਜਰਬਾ ਪਿਆਰ ਦੇ ਬਾਰੇ ਲਿਖਿਆ ਦਾ, ਅਸੀਂ ਪੜ੍ਹਾਂਗੇ। ਦੂਜਾ ਪਤਰਸ ਪਹਿਲਾ ਬਾਬ, ਉਹਦੀ 5 ਤੋਂ 9 ਆਇਤ।
ਸਗੋਂ ਇਸੇ ਕਾਰਨ ਤੁਸੀਂ ਆਪਣੀ ਵੱਲੋਂ ਵੱਡਾ ਯਤਨ ਕਰਕੇ ਆਪਣੀ ਨਿਹਚਾ ਨਾਲ ਨੇਕੀ ਅਤੇ ਨੇਕੀ ਨਾਲ ਗਿਆਨ ਅਤੇ ਗਿਆਨ ਨਾਲ ਸੰਜਮ ਅਤੇ ਸੰਜਮ ਨਾਲ ਧੀਰਜ ਅਤੇ ਧੀਰਜ ਨਾਲ ਭਗਤੀ ਅਤੇ ਭਗਤੀ ਨਾਲ ਭਰੱਪਣ ਦਾ ਪ੍ਰੇਮ ਅਤੇ ਭਰੱਪਣ ਦੇ ਪ੍ਰੇਮ ਨਾਲ ਪ੍ਰੇਮ ਨੂੰ ਵਡਿਆਈ ਜਾਓ।
ਆਮੀਨ, ਹਾਲੇਲੂਇਆ। ਇੱਥੇ ਇੱਕ ਪ੍ਰੇਮ, ਭਰੱਪਣ ਦਾ ਪ੍ਰੇਮ ਆ, ਉਹਦਾ ਜ਼ਿਕਰ ਆਇਆ। ਭਰੱਪਣ ਦੇ ਪ੍ਰੇਮ ਤੱਕ ਅਸੀਂ ਕਿੱਦਾਂ ਪਹੁੰਚਣਾ? ਕਿਸੇ ਨੂੰ ਪਤਾ ਭਰੱਪਣ ਦਾ ਪ੍ਰੇਮ ਕੀ ਹੁੰਦਾ? ਹਾਂਜੀ, ਹੋਰ ਕੋਈ? ਹੋਰ ਕਿਸੇ ਨੂੰ ਪਤਾ ਭਰੱਪਣ ਦਾ ਪ੍ਰੇਮ ਕੀ ਆ? ਭਾਈਚਾਰੇ ਵਾਲਾ ਪਿਆਰ, ਭਰਾਵਾਂ ਵਾਲਾ ਪਿਆਰ, ਭਰਾਵਾਂ ਦੇ ਨਾਲ ਜਿਹੜਾ ਅਸੀਂ ਪਿਆਰ ਕਰਦੇ ਹਾਂ। ਭਰਾਵਾਂ ਦੀਆਂ ਕਈ ਵਾਰ ਅਸੀਂ ਗੱਲਾਂ ਜਿਹੜੀਆਂ ਬਹੁਤ ਬਰਦਾਸ਼ਤ ਵੀ ਕਰ ਲੈਂਦੇ ਹਾਂ, ਉਹਨਾਂ ਦੀ ਹਰ ਇੱਕ ਸਖਤ ਗੱਲ ਨੂੰ ਅਸੀਂ ਸਹਿ ਵੀ ਲੈਂਦੇ ਹਾਂ। ਸੋ ਇਸੇ ਤਰ੍ਹਾਂ ਦਾ ਪਿਆਰ ਆ। ਇਹ ਭਰੱਪਣ ਦੇ ਪ੍ਰੇਮ ਤੱਕ ਅਸੀਂ ਪਹੁੰਚਣਾ ਕਿੱਦਾਂ ਹੈ? ਦੁਬਾਰਾ ਪੜ੍ਹਾਂਗੇ।
ਸਗੋਂ ਇਸੇ ਕਾਰਨ ਤੁਸੀਂ ਆਪਣੀ ਵੱਲੋਂ ਵੱਡਾ ਯਤਨ ਕਰਕੇ।
ਹਾਂ, ਇਸੇ ਕਾਰਨ ਤੁਸੀਂ ਆਪਣੀ ਵੱਲੋਂ ਕੀ ਕਰਨਾ ਆ? ਵੱਡਾ ਯਤਨ ਕਰਨਾ, ਕੋਸ਼ਿਸ਼ ਕਰਨੀ ਆ, ਵੱਡੀ ਕੋਸ਼ਿਸ਼ ਕਰਨੀ ਆ, ਕੋਸ਼ਿਸ਼ ਦੇ ਵਿੱਚ ਲੱਗੇ ਰਹਿਣਾ। ਕਿੱਦਾਂ? ਹਾਂ।
ਆਪਣੀ ਨਿਹਚਾ ਨਾਲ ਨੇਕੀ ਅਤੇ ਨੇਕੀ ਨਾਲ ਗਿਆਨ।
ਪਤਾ ਇਸ ਤਰ੍ਹਾਂ ਆਪਣੀ ਨਿਹਚਾ ਦੇ ਨਾਲ ਨੇਕੀ, ਆਪਣੀ ਨਿਹਚਾ ਦੇ ਨਾਲ ਕੀ ਕਰਨਾ ਸੀ? ਨੇਕੀ ਕਰਨੀ। ਨਿਹਚਾ ਕੀ ਹੈ? ਨਿਹਚਾ ਵਿਸ਼ਵਾਸ ਹੈ ਸਾਡਾ, ਸਾਡਾ ਵਿਸ਼ਵਾਸ ਹੈ ਪ੍ਰਭੂ ਯਿਸੂ ਮਸੀਹ ਦੇ ਉੱਤੇ, ਤੇ ਉਸੇ ਵਿਸ਼ਵਾਸ ਦੇ ਨਾਲ ਅਸੀਂ ਨੇਕੀ ਕਰਨੀ ਆ। ਬੋਲੋ ਹਾਲੇਲੂਇਆ। ਪ੍ਰਭੂ ਨੇ ਸਾਨੂੰ ਨੇਕੀ ਕਰਨ ਦੇ ਵਾਸਤੇ ਕਿਹਾ ਆ। ਪੱਤਰੀਆਂ 'ਚ ਲਿਖਿਆ ਨੇਕੀ ਕਰ। ਕੀ ਕਰ? ਨੇਕੀ ਕਰ। ਖੁਦਾ ਦੇ ਦਾਸ ਨੇ ਆਪਣੇ ਪੱਤਰੀਆਂ ਵਿੱਚ ਲਿਖਿਆ ਆ ਕਿ ਨੇਕੀ ਕਰ, ਨੇਕ ਨੇਕ ਕੰਮ ਕਰ। ਨੇਕੀ ਦਾ ਮਤਲਬ ਕਿ ਨੇਕ ਕੰਮ, ਨੇਕ ਕੰਮ ਕਰਨੇ ਆ ਅਸੀਂ। ਜੇ ਕੋਈ ਪਿਆਸਾ ਆ ਤਾਂ ਉਹਨੂੰ ਪਾਣੀ ਅਸੀਂ ਪਿਲਾ ਦੇਣਾ ਆ। ਜੇਕਰ ਕੋਈ ਭੁੱਖਾ ਆ ਤਾਂ ਉਹਨੂੰ ਰੋਟੀ ਅਸੀਂ ਖਿਲਾ ਦੇਣੀ ਆ। ਜੇ ਕਿਸੇ ਦੇ ਕੋਲ ਕੋਈ ਕੱਪੜਾ ਨਹੀਂ ਤਾਂ ਉਹਨੂੰ ਕੱਪੜਾ ਅਸੀਂ ਪਹਿਨਾ ਦੇਣਾ ਆ। ਇਹ ਕੀ ਆ? ਇਹ ਨੇਕੀ ਆ। ਲਿਖਿਆ ਤੂੰ ਨਿਹਚਾ ਦੇ ਨਾਲ ਨੇਕੀ ਕਰ। ਤੇ ਜੇਕਰ ਅਸੀਂ ਨੇਕੀ ਕਰਦੇ ਹਾਂ ਤੇ ਅਗਾਂਹ ਨੇਕੀ ਦਾ ਵੀ ਕੁਝ ਕੰਮ ਆ। ਪੜ੍ਹਾਂਗੇ ਦੁਬਾਰਾ ਕੀ ਲਿਖਿਆ ਦਾ?
ਆਪਣੀ ਨਿਹਚਾ ਨਾਲ ਨੇਕੀ।
ਨਿਹਚਾ ਦੇ ਨਾਲ ਨੇਕੀ ਕਰਨੀ ਆ। ਹਾਂ।
ਅਤੇ ਨੇਕੀ ਨਾਲ ਗਿਆਨ।
ਹਾਂ, ਬੋਲੋ ਹਾਲੇਲੂਇਆ। ਅਤੇ ਨੇਕੀ ਦੇ ਨਾਲ ਨਾਲ ਕੀ ਆ? ਗਿਆਨ। ਇਹ ਗਿਆਨ ਜਿਹੜਾ ਆ, ਇਹ ਗਿਆਨੀ ਲੋਕ ਤਾਂ ਬਹੁਤ ਆ, ਲੋਕਾਂ ਦੇ ਕੋਲ ਗਿਆਨ ਤਾਂ ਬਹੁਤ ਆ, ਪਰ ਪਰਮੇਸ਼ਰ ਦਾ ਗਿਆਨ ਘੱਟ ਲੋਕਾਂ ਦੇ ਕੋਲ ਹੀ ਆ। ਦੁਨੀਆ ਦਾ ਗਿਆਨ ਤਾਂ ਬਹੁਤ ਲੋਕਾਂ ਦੇ ਕੋਲ ਆ, ਪਰ ਪਰਮੇਸ਼ਰ ਦਾ ਗਿਆਨ ਜਿਹੜਾ ਆ ਉਹ ਥੋੜ੍ਹੇ ਲੋਕਾਂ ਦੇ ਕੋਲ ਆ, ਚੰਦ ਲੋਕਾਂ ਦੇ ਕੋਲ ਆ। ਉਸੇ ਗਿਆਨ ਦੇ ਬਾਰੇ ਗੱਲ ਕੀਤੀ ਹੈ ਖੁਦਾ ਦੇ ਦਾਸ ਪਤਰਸ ਨੇ। ਲਿਖਿਆ ਤੂੰ ਨਿਹਚਾ ਦੇ ਨਾਲ ਨੇਕੀ ਕਮਾ, ਨਿਹਚਾ ਦੇ ਨਾਲ ਨੇਕੀ ਕਰ, ਤੇ ਨੇਕੀ ਦੇ ਨਾਲ ਤੂੰ ਕੀ ਕਰ?
ਨੇਕੀ ਦੇ ਨਾਲ ਗਿਆਨ ਕਰ, ਔਰ ਗਿਆਨ ਨੂੰ ਵੀ ਅਸੀਂ ਪ੍ਰਾਪਤ ਕਰਨਾ। ਗਿਆਨ ਭਲਾ ਕਿੱਦਾਂ ਪ੍ਰਾਪਤ ਹੁੰਦਾ ਹੈ? ਗਿਆਨ ਕਿਵੇਂ ਅਸੀਂ ਪ੍ਰਾਪਤ ਕਰ ਸਕਦੇ ਹਾਂ? ਗਿਆਨ ਪਰਮੇਸ਼ਰ ਦੇ ਵਚਨ ਨੂੰ ਪੜ੍ਹ ਕੇ ਅਸੀਂ ਪ੍ਰਾਪਤ ਕਰ ਸਕਦੇ ਹਾਂ। ਗਿਆਨ ਅਸੀਂ ਪਰਮੇਸ਼ਰ ਦੇ ਕੋਲੋਂ ਲੈ ਸਕਦੇ ਹਾਂ। ਕਿਉਂ? ਕਿਉਂਕਿ ਪਰਮੇਸ਼ਵਰ ਸਰਬ ਗਿਆਨੀ ਆ। ਬੋਲੋ ਹਾਲੇਲੂਇਆ। ਪਰਮੇਸ਼ਰ ਦੇ ਕੋਲ ਸਮੁੰਦਰਾਂ ਦਾ ਗਿਆਨ ਆ, ਪਰਮੇਸ਼ਰ ਦੇ ਕੋਲ ਅਸਮਾਨਾਂ ਦਾ ਗਿਆਨ ਆ, ਪਰਮੇਸ਼ਰ ਦੇ ਕੋਲ ਸਾਰੇ ਇਤਿਹਾਸਾਂ ਦਾ ਜਿਹੜਾ ਆ ਉਹ ਗਿਆਨ ਆ, ਪਰਮੇਸ਼ਰ ਦੇ ਕੋਲ ਸਾਰੇ ਪਵਿੱਤਰ ਗ੍ਰੰਥਾਂ ਦਾ ਗਿਆਨ ਆ, ਔਰ ਪਰਮੇਸ਼ਰ ਦੇ ਕੋਲ ਵਿਗਿਆਨ ਦਾ ਵੀ ਗਿਆਨ ਆ, ਸਾਇੰਸ ਦਾ ਵੀ ਗਿਆਨ ਆ ਪਰਮੇਸ਼ਰ ਦੇ ਕੋਲ। ਇਸ ਕਰਕੇ ਪਰਮੇਸ਼ਰ ਦੇ ਕਲਾਮ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦੇ ਦਿੱਤਾ। ਕੀ ਮੰਗੋ ਤੇ ਦੇ ਦਿੱਤਾ? ਗਿਆਨ ਅਸੀਂ ਮੰਗ ਸਕਦੇ ਹਾਂ ਪਰਮੇਸ਼ਰ ਦੇ ਕੋਲੋਂ। ਅਸੀਂ ਗਿਆਨ ਮੰਗਾਂਗੇ ਤੇ ਸਾਨੂੰ ਪਰਮੇਸ਼ਰ ਗਿਆਨ ਦੇਵੇਗਾ। ਪਰਮੇਸ਼ਰ ਦੇ ਗੁਣ ਅਸੀਂ ਪਰਮੇਸ਼ਰ ਕੋਲੋਂ ਮੰਗਾਂਗੇ ਤੇ ਸਾਨੂੰ ਪਰਮੇਸ਼ਰ ਆਪਣੇ ਗੁਣ ਵੀ ਦੇਵੇਗਾ। ਚੰਗਿਆਈ ਪਰਮੇਸ਼ਰ ਦੇ ਕੋਲੋਂ ਮੰਗਾਂਗੇ ਤੇ ਸਾਨੂੰ ਪਰਮੇਸ਼ਰ ਚੰਗਿਆਈ ਵੀ, ਕਿਉਂਕਿ ਕਲਾਮ 'ਚ ਕੀ ਲਿਖਿਆ, ਮੰਗੋ ਤੇ ਦਿੱਤਾ ਜਾਵੇਗਾ। ਜੋ ਅਸੀਂ ਮੰਗਦੇ ਹਾਂ ਉਹ ਮਿਲ ਜਾਂਦਾ। ਉਸ ਤੋਂ ਅੱਗੇ ਪੜਾਂਗੇ।
ਅਤੇ ਗਿਆਨ ਨਾਲ ਸੰਜਮ।
ਬੋਲੋ ਹਾਲੇਲੂਇਆ। ਦੇਖੋ, ਨਿਹਚਾ ਦੇ ਨਾਲ ਅਸੀਂ ਨੇਕੀ ਕਰਨੀ ਆ ਤੇ ਨੇਕੀ ਦੇ ਨਾਲ ਅਸੀਂ ਗਿਆਨ ਮੰਗਣਾ ਪਰਮੇਸ਼ਰ ਦੇ ਕੋਲੋਂ, ਨੇਕੀ ਦੇ ਨਾਲ ਅਸੀਂ ਗਿਆਨ ਪਾਉਣਾ ਆ ਤੇ ਗਿਆਨ ਦੇ ਨਾਲ ਅਸੀਂ ਕੀ ਕਰਨਾ? ਕੀ ਲਿਖਿਆ ਦਾ? ਸੰਜਮ। ਗਿਆਨ ਤੋਂ ਅਸੀਂ ਕੀ ਪ੍ਰਾਪਤ ਕਰਨਾ ਆ? ਸੰਜਮ। ਜੇਕਰ ਗਿਆਨ ਹੋਵੇਗਾ, ਥੋੜ੍ਹੀ ਗੱਲ ਔਖੀ ਆ, ਸ਼ਾਇਦ ਸ਼ਬਦ ਤੁਹਾਨੂੰ ਔਖਾ ਲੱਗੇ, ਸ਼ਾਇਦ ਬਜ਼ੁਰਗਾਂ ਨੂੰ ਔਖਾ ਸ਼ਬਦ ਸਮਝ ਨਾ ਆਵੇ, ਪਰ ਆਪਾਂ ਇਹਨੂੰ ਸੌਖਾ ਕਰਕੇ ਸਮਝਾ ਦੇਵਾਂਗੇ। ਆਮੀਨ। ਇਹ ਸੰਜਮ ਦਾ ਮਤਲਬ ਆਪਾਂ ਤੁਹਾਨੂੰ ਸੌਖਾ ਕਰਕੇ ਸਮਝਾ ਦੇਣਾ। ਇਹਦਾ ਮਤਲਬ ਕੀ ਆ? ਸੰਜਮ ਦਾ ਮਤਲਬ ਹੁੰਦਾ ਆਪਣੇ ਆਪ ਉੱਤੇ ਕੰਟਰੋਲ ਕਰਨਾ। ਬੋਲੋ ਹਾਲੇਲੂਇਆ। ਦੇਖੋ, ਨਿਹਚਾ ਦੇ ਨਾਲ ਨੇਕੀ, ਨੇਕੀ ਦੇ ਨਾਲ ਗਿਆਨ ਤੇ ਗਿਆਨ ਦੇ ਨਾਲ ਸੰਜਮ ਨੂੰ ਅਸੀਂ ਪ੍ਰਾਪਤ ਕਰਨਾ ਆ। ਆਪਾਂ ਪਹੁੰਚਣਾ ਹੈ ਉੱਥੇ ਪਿਆਰ ਤੱਕ ਕਿ ਭਰਾਵਾਂ ਦਾ ਪਿਆਰ ਅਸੀਂ ਕਿੱਦਾਂ ਪ੍ਰਾਪਤ ਕਰ ਸਕਦੇ ਹਾਂ। ਇੱਦਾਂ ਅਸੀਂ ਭਰਾਵਾਂ ਦੇ ਪਿਆਰ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ। ਭਰਾਵਾਂ ਵਾਲਾ ਪਿਆਰ ਅਸੀਂ ਇੱਕ ਦੂਜੇ ਨਾਲ ਇੱਦਾਂ ਹੀ ਕਰ ਸਕਦੇ ਹਾਂ। ਕਿੱਦਾਂ? ਨਿਹਚਾ ਦੇ ਨਾਲ, ਨੇਕੀ ਦੇ ਨਾਲ, ਗਿਆਨ ਦੇ ਨਾਲ ਔਰ ਸੰਜਮ ਦੇ ਨਾਲ। ਸੰਜਮ ਦਾ ਮਤਲਬ ਹੈ ਆਪਣੇ ਉੱਤੇ ਕੰਟਰੋਲ ਕਰਨਾ। ਕਈ ਵਾਰ ਵੇਖਿਆ ਨਾ ਅਸੀਂ, ਕਈ ਵਾਰੀ ਲੜਾਈ ਵੇਖੀ ਅਸੀਂ ਆਪਣੇ ਮੁਹੱਲੇ 'ਚ ਤਾਂ ਆਮ ਹੀ ਕਈ ਵਾਰ ਹੋ ਜਾਂਦੀ ਹੈ ਲੜਾਈ। ਅਤੇ ਲੜਾਈ ਨੂੰ ਅਸੀਂ ਵੇਖੀਏ ਤਾਂ ਕਈ ਵਾਰ ਕੋਈ ਬੰਦਾ ਇਨਸਾਨ ਜਾਂ ਕਿਸੇ ਨੂੰ ਨਾ ਮਾਰਦਿਆਂ ਮਾਰਦਿਆਂ ਆਪਣੇ ਹੱਥ ਨੂੰ ਰੋਕ ਲੈਂਦਾ। ਇਹਦਾ ਮਤਲਬ ਉਹਨੂੰ ਪਤਾ ਲੱਗ ਗਿਆ ਕਿ ਜੇਕਰ ਮੈਂ ਇਹਨੂੰ ਮਾਰੂੰਗਾ ਨਾ, ਇਹਦੇ ਸੱਟ ਪੇਟ ਲੱਗ ਗਈ, ਇਹਦਾ ਨੁਕਸਾਨ ਹੋਵੇਗਾ, ਮੈਨੂੰ ਜੇਲ੍ਹ ਵੀ ਹੋ ਜਾਏਗੀ, ਮੈਨੂੰ ਜੁਰਮਾਨਾ ਵੀ ਹੋਵੇਗਾ, ਮੈਨੂੰ ਸਜ਼ਾ ਵੀ ਹੋਵੇਗੀ। ਅਤੇ ਫਿਰ ਉਹ ਆਪਣੇ ਹੱਥ ਨੂੰ ਰੋਕ ਲੈਂਦਾ, ਉਹਨੂੰ ਮਾਰਦਾ ਨਹੀਂ। ਇਹਦਾ ਮਤਲਬ ਉਹਨੇ ਸੰਜਮ ਦਿਖਾਇਆ। ਕੀ ਦਿਖਾਇਆ? ਸੰਜਮ ਦਿਖਾਇਆ ਉਹਨੇ। ਉਹਨੇ ਆਪਣੇ ਆਪ ਉੱਤੇ ਕੰਟਰੋਲ ਕਰ ਲਿਆ। ਜਿਹੜਾ ਸੰਜਮ ਹੈ ਨਾ, ਇਹ ਆਤਮਾ ਦਾ ਵੀ ਇੱਕ ਫਲ ਆ। ਆਤਮਾ ਦਾ ਨੌਵਾਂ ਫਲ ਆ ਸੰਜਮ। ਸੰਜਮ ਦਾ ਮਤਲਬ ਆਪਣੇ ਆਪ ਦੇ ਉੱਤੇ ਕੰਟਰੋਲ ਕਰਨਾ, ਮਤਲਬ ਸੈਲਫ ਕੰਟਰੋਲ ਅੰਗਰੇਜ਼ੀ ਵਿੱਚ ਕਹਿੰਦੇ ਇਹਨੂੰ। ਕੀ ਕਹਿੰਦੇ ਆ?
Self control.
ਕੀ ਕਹਿੰਦੇ ਆ? ਦੇਖਿਆ, ਜਿਹੜੇ ਬੱਚੇ ਪੜ੍ਹੇ ਹੋਏ ਬੋਲਦੇ ਹੈ ਨਾ, ਇਹ ਬੱਚਿਆਂ ਨੂੰ ਸਮਝ ਆਉਣ ਵਾਲੀ ਗੱਲ ਆ। ਸੋ ਸੈਲਫ ਕੰਟਰੋਲ, ਅਸੀਂ ਆਪਣੇ ਆਪ ਦੇ ਉੱਤੇ ਕੰਟਰੋਲ ਕਰਨਾ ਆ। ਆਪਣੇ ਆਪ ਦੇ ਉੱਤੇ ਕੰਟਰੋਲ ਅਸੀਂ ਕਿੱਦਾਂ ਕਰਨਾ? ਜੇ ਤੁਹਾਨੂੰ ਇੱਕ ਐਗਜ਼ਾਮਪਲ ਦੱਸਿਆ ਮੈਂ, ਤੁਹਾਨੂੰ ਉਦਾਹਰਨ ਦੱਸੀ ਆ, ਇੱਕ ਤੁਹਾਨੂੰ ਹੋਰ ਉਦਾਹਰਨ ਦੱਸ ਦਿੰਦਾ। ਸੈਲਫ ਕੰਟਰੋਲ, ਕਈ ਵਾਰ ਅਸੀਂ ਵੇਖਦੇ ਨਾ, ਅਸੀਂ ਬਹੁਤ ਆਪਣੇ ਮੂੰਹ ਦੇ ਵਿੱਚੋਂ ਅਪਸ਼ਬਦ ਬੋਲਦੇ ਹਾਂ, ਗਾਲਾਂ ਵਾਲਾਂ ਕੱਢਦੇ ਆਪਣੇ ਮੂੰਹ ਦੇ ਵਿੱਚੋਂ। ਪਰ ਤੁਹਾਨੂੰ ਅਗਰ ਗੁੱਸਾ ਆਉਂਦਾ ਆ, ਪਰ ਤੁਸੀਂ ਆਪਣੇ ਉੱਤੇ ਕੰਟਰੋਲ ਕਰਕੇ ਰੱਖਦੇ ਆ, ਆਪਣੀਆਂ ਗਾਲਾਂ ਉੱਤੇ ਕੰਟਰੋਲ ਕਰ ਸਕਦੇ ਆ, ਬੁਰੇ ਸ਼ਬਦਾਂ ਉੱਤੇ ਕੰਟਰੋਲ ਕਰ ਸਕਦੇ ਆ, ਤੇ ਸਮਝੋ ਤੁਹਾਡੇ ਅੰਦਰ ਜਿਹੜਾ ਆ ਉਹ ਸੰਜਮ ਦਾ ਗੁਣ ਜਿਹੜਾ ਆ ਉਹ ਪਰਮੇਸ਼ਰ ਨੇ ਭਰ ਕੇ ਰੱਖਿਆ ਹੋਇਆ ਆ। ਬੋਲੋ ਹਾਲੇਲੂਇਆ। ਆਪਣੇ ਆਪ ਤੇ ਕੰਟਰੋਲ ਕਰਨਾ। ਜਦੋਂ ਗਾਲਾਂ ਕੱਢਣ ਨੂੰ ਮਨ ਕਰੇ ਨਾ, ਤੇ ਸੋਚਣਾ ਕਿ ਭਾਈ ਮੇਰੇ ਅੰਦਰ ਸੰਜਮ ਹੈ ਤੇ ਮੈਂ ਗਾਲਾਂ ਕਿਸੇ ਨੂੰ ਕੱਢਣੀਆਂ ਨਹੀਂ। ਗਾਲਾਂ ਦੇ ਉੱਤੇ ਮੈਂ ਉੱਥੇ ਦੁਬਈ ਦੇ ਵਿੱਚ ਬਹੁਤ ਵਾਰੀ ਉੱਥੇ ਪ੍ਰਚਾਰ ਕੀਤਾ ਸੀਗਾ ਕਿ ਭਾਈ ਗਾਲਾਂ ਕੱਢਣੀਆਂ ਚੰਗੀ ਗੱਲ ਨਹੀਂ ਗੀ। ਕਈ ਗਾਲਾਂ ਕੱਢ ਕੇ ਨਾ ਆਪਣੇ ਆਪ ਨੂੰ ਤਕੜਾ ਸਾਬਿਤ ਕਰਦੇ ਆ। ਜਿੰਨੀਆਂ ਜ਼ਿਆਦਾ ਵੱਡੀਆਂ ਵੱਡੀਆਂ ਗਾਲਾਂ ਕੱਢਣਗੇ, ਓਨੇ ਸਮਝੋ ਵੀ ਬੰਦਾ ਦੂਜਿਆਂ ਨੂੰ ਸਮਝੋ ਬੜਾ ਤਕੜਾ ਇਹੋ। ਪਰ ਗਾਲਾਂ ਕੱਢਣ ਨਾਲ ਕੋਈ ਤਕੜਾ ਬਣਦਾ? ਗਾਲਾਂ ਕੱਢਣ ਨਾਲ ਕੋਈ ਸਮਝਦਾਰ ਬਣਦਾ? ਗਾਲਾਂ ਕੱਢਣ ਨਾਲ ਕੋਈ ਸਿਆਣਾ ਬਣਦਾ? ਕੋਈ ਨਹੀਂ ਸਿਆਣਾ ਬਣਦਾ। ਇਹੋ ਹੀ ਆ, ਆਪਣੇ ਆਪ ਉੱਤੇ ਕੰਟਰੋਲ ਕਰਨਾ, ਇਹੋ ਸੰਜਮ ਆ। ਨਿਹਚਾ ਦੇ ਨਾਲ ਨੇਕੀ, ਨੇਕੀ ਦੇ ਨਾਲ ਗਿਆਨ, ਗਿਆਨ ਦੇ ਨਾਲ ਸੰਜਮ। ਮੈਂ ਤੁਹਾਨੂੰ ਇੱਕ ਮਿਸਾਲ ਦੱਸਣਾ ਚਾਹੁੰਦਾ ਹਾਂ। ਦੁਬਈ ਦੇ ਵਿੱਚ ਬਹੁਤ ਸਾਲ ਪਹਿਲਾਂ ਦੀ ਗੱਲ ਆ, ਇੱਕ ਮੈਨੂੰ ਕੰਮ ਮਿਲਿਆ। ਉਹ ਕੰਮ ਸੀਗਾ 850 ਰੁਪਏ ਦਾ ਇੱਕ ਕੰਮ ਸੀਗਾ, ਦੁਬਈ ਦੇ 850 ਦਰਾਮ ਦਾ ਇੱਕ ਕੰਮ ਸੀਗਾ। ਸੋ ਉਹਦੇ ਉੱਤੇ ਮੈਂ ਬੰਦੇ ਭੇਜੇ ਕੰਮ 'ਤੇ, ਔਰ ਜਦੋਂ ਕੰਮ 'ਤੇ ਮੁੰਡੇ ਮੈਂ ਲਾਏ ਅਤੇ ਮੈਂ ਕਿਸੇ ਹੋਰ ਕੰਮ ਦੇ ਉੱਪਰ ਚਲੇ ਗਿਆ, ਦੂਸਰੇ ਕੰਮ ਦੇ ਉੱਤੇ। ਅਤੇ ਮੈਂ ਕਿਹਾ ਚਲੋ ਤੁਸੀਂ ਮੁੰਡਿਓ ਕੰਮ ਖਤਮ ਕਰ ਦਿਓ ਅਤੇ ਕੰਮ ਖਤਮ ਕਰਕੇ ਮੈਨੂੰ ਫੋਨ ਕਰ ਦਿਓ, ਮੈਂ ਤੁਹਾਨੂੰ ਲੈ ਜਾਵਾਂਗਾ ਕਾਰ 'ਤੇ। ਅਤੇ ਉਹ ਲੜਕਿਆਂ ਨੇ ਕੀਤਾ ਕੰਮ ਬੜੀ ਤੇਜ਼ੀ ਨਾਲ ਕਰਨਾ ਸ਼ੁਰੂ ਕਰ ਦਿੱਤਾ, ਬੜੇ ਜ਼ੋਰਾਂ ਸ਼ੋਰਾਂ ਨਾਲ ਕੰਮ ਸ਼ੁਰੂ ਕਰਤਾ ਵੀ ਥੋੜ੍ਹਾ ਜਿਹਾ ਕੰਮ ਛੇਤੀ ਖਤਮ ਕਰਕੇ ਚਲੇ ਜਾਵਾਂਗੇ। ਪਰ ਉਹ ਜਿਹੜੇ ਘਰ ਦੇ ਵਿੱਚ ਫਰਨੀਚਰ ਪਿਆ ਸੀਗਾ, ਉਹ ਫਰਨੀਚਰ ਬੜਾ ਮਹਿੰਗਾ ਸੀਗਾ। ਉਹ ਸਾਰੇ ਫਰਨੀਚਰ ਨੂੰ ਜਿਹੜਾ ਸੀਗਾ ਸ਼ੀਸ਼ਾ ਲੱਗਾ ਪਿਆ ਸੀ ਸਾਰੇ ਪਾਸਿਆਂ 'ਤੇ। ਉਹਨਾਂ ਮੁੰਡਿਆਂ ਨੇ ਜਲਦਬਾਜ਼ੀ ਦੇ ਵਿੱਚ ਉਹਨੂੰ ਕੁਛ ਕੰਬਲ ਕੁੰਬਲ ਵੀ ਨਹੀਂ ਲਪੇਟੇ, ਕੁਛ ਬੱਬਲ ਪੇਪਰ ਨਹੀਂ ਮਾਰਿਆ, ਉਹਨੂੰ ਇੱਦਾਂ ਹੀ ਚੁੱਕ ਲਿਆ। ਜੋ ਇੱਦਾਂ ਚੁੱਕ ਲਿਆ ਉਹਨਾਂ ਨੇ, ਅਤੇ ਉਹ ਜਿਹੜਾ ਸਮਾਨ ਸੀਗਾ ਰੇਹੜੀ 'ਤੇ ਟਰੋਲੀ ਦੇ ਉੱਪਰ ਰੱਖਿਆ ਅਤੇ ਟਰੋਲੀ ਜਿਹੜੀ ਸੀ ਉਹਨਾਂ ਕੋਲ ਡਿੱਗ ਪਈ ਅਤੇ ਸਾਰਾ ਸਮਾਨ ਟੁੱਟ ਗਿਆ। ਇਹ ਸੀਗਾ 850 ਰੁਪਏ ਦਾ ਕੰਮ ਸੀਗਾ ਅਤੇ 3000 ਦਰਾਮ ਜਿਹੜਾ ਸੀਗਾ ਉਹ ਮੇਰਾ ਨੁਕਸਾਨ ਹੋ ਗਿਆ। ਜਿਹੜੇ ਮੈਨੂੰ ਮਿਲਣੇ ਸੀ 850 ਰੁਪਏ ਉਹ ਵੀ ਨਹੀਂ ਮਿਲਿਆ, ਉਲਟਾ 3000 ਰੁਪਏ ਦਰਾਮ ਮੇਰਾ ਨੁਕਸਾਨ ਹੋ ਗਿਆ। ਹੁਣ 3000 ਦਾ ਦਰਾਮ ਦਾ ਮਤਲਬ ਇਹ ਆ ਕਿ ਇੰਡੀਆ ਦਾ 50,000 ਤੋਂ ਵੱਧ ਰੁਪਈਆ, ਇੰਡੀਆ ਦਾ 50,000 ਤੋਂ। ਹੁਣ ਜਿਹਦਾ 50,000 ਰੁਪਈਆ ਦਾ ਨੁਕਸਾਨ ਹੋ ਜਾਵੇ ਤੇ ਇਹ ਸੋਚੋ ਕਿ ਉਹਦੇ ਮਨ ਦੇ ਵਿੱਚ ਕਿੰਨਾ ਕੁਛ ਆਉਂਦਾ ਹੋਵੇਗਾ ਵੀ ਮੁੰਡੇ ਨੂੰ ਮੰਦਾ ਚੰਗਾ ਬੋਲਾਂ।
ਹੈ ਨਾ। ਵੀ ਮੁੰਡਿਆਂ ਨੂੰ ਮੈਂ ਚੰਗਾ ਮਾੜਾ ਬੋਲਾਂ, ਮੁੰਡਿਆਂ ਨੂੰ ਉੱਥੋਂ ਕੰਮ ਤੋਂ ਭਜਾ ਦੇਵਾਂ। ਮਨ ਦੇ ਵਿੱਚ ਆਉਂਦਾ 50,000 ਰੁਪਏ ਦਾ ਨੁਕਸਾਨ ਹੋ ਜਾਵੇ ਕਈ ਵਾਰ, ਹੁਣ ਤਾਂ ਬੰਦੇ ਨੂੰ ਪਤਾ ਨਹੀਂ ਲੱਗਣਾ ਵੀ ਹੁਣ ਕਰਾਂ ਕੀ ਮੈਂ, ਹੈ ਨਾ। ਸੋ ਮੈਨੂੰ ਜਦੋਂ ਮੈਂ ਵਾਪਸ ਗਿਆ, ਉੱਥੇ ਮੈਂ ਕੰਮ ਦੇ ਉੱਪਰ ਗਿਆ ਅਤੇ ਮੁੰਡੇ ਨੇ ਕੰਮ ਕੁੰਮ ਖਤਮ ਕਰਕੇ ਤੋੜ ਭੰਨ ਕਰਕੇ ਸਮਾਨ ਇੱਦਾਂ ਹੀ ਟਿਕਾਇਆ ਹੋਇਆ। ਅਤੇ ਮੈਨੂੰ ਜਦੋਂ ਮੈਂ ਸਾਈਨ ਲੈਣ ਵਾਸਤੇ ਗਿਆ ਤਾਂ ਉਹ ਟੀਚਰ ਸੀਗੀ ਲੜਕੀ ਇੰਗਲੈਂਡ ਦੀ। ਸੋ ਉਹਨੇ ਮੈਨੂੰ ਕਿਹਾ ਵੀ ਤੇਰੀ ਟੀਮ ਨੇ ਜਿਹੜਾ ਮੇਰਾ ਫਰਨੀਚਰ ਤੋੜ ਦਿੱਤਾ ਆ, 3000 ਰੁਪਏ ਦਾ ਮੇਰਾ ਨੁਕਸਾਨ, ਮੈਨੂੰ 3000 ਰੁਪਇਆ ਦਿਓ ਅਤੇ ਮੈਂ ਫਿਰ ਸਾਈਨ ਕਰਨੇ ਆ। ਮੈਂ ਮੁੰਡਿਆਂ ਨੂੰ ਪੁੱਛਿਆ ਕੀ ਗੱਲ ਹੋਈ, ਉਹ ਕਹਿੰਦੇ ਕਿ ਇੱਦਾਂ ਦਾ ਸਾਡੇ ਕੋਲ ਸਮਾਨ ਸਾਰਾ ਟੁੱਟ ਗਿਆ। ਅਤੇ ਮੈਂ ਫਿਰ ਮੁੰਡਿਆਂ ਨੂੰ ਕੀ ਕਹਿਣਾ ਸੀਗਾ ਭਲਾ? ਗੁੱਸੇ ਹੋਣਾ ਸੀਗਾ? ਗੁੱਸੇ ਤਾਂ ਹੋਣਾ ਬਣਦਾ ਸੀਗਾ ਨਾ, ਗੁੱਸੇ ਹੋਣਾ ਤਾਂ ਬਣਦਾ ਸੀਗਾ, ਉਹਨਾਂ ਨੂੰ ਬੁਰਾ ਭਲਾ ਕਹਿਣਾ ਵੀ ਬਣਦਾ ਸੀ। ਪਰ ਮੈਂ ਕਿਸੇ ਨੂੰ ਕੁਛ ਵੀ ਕਿਹਾ? ਕਿਸੇ ਨੂੰ ਕੁਛ ਨਹੀਂ ਕਿਹਾ। ਬੋਲੋ ਹਾਲੇਲੂਇਆ। ਅਤੇ ਇਹ ਗੱਲ ਮੇਰੀ ਉੱਥੇ ਬੜੀ ਮਸ਼ਹੂਰ ਹੋਈ ਸੀਗੀ ਕਿ 3000 ਰੁਪਏ ਦਾ ਨੁਕਸਾਨ ਹੋ ਗਿਆ, ਪਰ ਭਾਜੀ ਅਸ਼ੋਕ ਨੇ ਕਿਸੇ ਨੂੰ ਕੁਛ ਕਿਹਾ? ਕਿਸੇ ਨੂੰ ਕੁਛ ਨਹੀਂ ਕਿਹਾ। ਮੈਂ ਉਹਨਾਂ ਨੂੰ ਇਹ ਦਿਲਾਸਾ ਦਿੱਤਾ ਕਿ ਭਾਈ ਦੇਖੋ, ਤੁਸੀਂ ਮੈਨੂੰ ਕਮਾ ਕੇ ਵੀ ਦਿੰਦੇ ਆ, ਅਤੇ ਜੇ ਤੁਹਾਡੇ ਕੋਲ ਨੁਕਸਾਨ ਵੀ ਹੋ ਗਿਆ ਤਾਂ ਫਿਰ ਵੀ ਕੋਈ ਗੱਲ ਨਹੀਂ। ਬੋਲੋ ਹਾਲੇਲੂਇਆ। ਇੱਦਾਂ ਦੇ ਨੁਕਸਾਨ ਦੇ ਵਿੱਚ ਵੀ ਅਸੀਂ ਕਿਸੇ ਨੂੰ ਮੰਦਾ ਚੰਗਾ ਬੋਲਣਾ ਨਹੀਂ। ਕਈ ਵਾਰ ਸਾਡਾ ਨੁਕਸਾਨ ਥੋੜ੍ਹਾ ਬਹੁਤ ਹੋ ਜਾਂਦਾ ਆ ਅਤੇ ਅਸੀਂ ਜਿੰਨਾ ਕੁਛ ਬੋਲ ਜਾਂਦੇ ਨਾ, ਓਨਾ ਨੁਕਸਾਨ ਹੋਇਆ ਵੀ ਨਹੀਂ ਹੁੰਦਾ ਜਿੰਨਾ ਕੁ ਅਸੀਂ ਬੋਲ ਦਿੰਦੇ ਕਿਸੇ ਨੂੰ। ਸੋ ਬਾਈਬਲ ਕੀ ਸਿਖਾਉਂਦੀ ਆ? ਬਾਈਬਲ ਸਿਖਾਉਂਦੀ ਆ ਕਿ ਤੁਸੀਂ ਨਿਹਚਾ ਦੇ ਨਾਲ ਨੇਕੀ ਨੂੰ ਕਮਾਉਣਾ ਆ, ਅਤੇ ਨੇਕੀ ਦੇ ਨਾਲ ਤੁਸੀਂ ਗਿਆਨ ਨੂੰ ਪ੍ਰਾਪਤ ਕਰਨਾ ਆ, ਅਤੇ ਗਿਆਨ ਦੇ ਨਾਲ ਤੁਸੀਂ ਸੰਜਮ ਨੂੰ ਪ੍ਰਾਪਤ ਕਰਨਾ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਔਰ ਸੰਜਮ ਤੋਂ ਬਾਅਦ ਅਸੀਂ ਕੀ ਕਰਨਾ ਪੜਾਂਗੇ?
ਅਤੇ ਸੰਜਮ ਨਾਲ ਧੀਰਜ,
ਹਾਂ, ਸੰਜਮ ਦੇ ਨਾਲ ਕੀ ਕਰਨਾ ਆ? ਧੀਰਜ। ਇਹ ਵੀ ਆਤਮਾ ਦਾ ਫਲ ਆ ਨਾ, ਧੀਰਜ ਵੀ। ਗਲਾਤੀਆ 5 ਬਾਬ ਦੀ 22 ਆਇਤ ਵਿੱਚ ਲਿਖਿਆ ਆਤਮਾ ਦਾ ਫਲ। ਇਹ ਧੀਰਜ ਵੀ ਕੀ ਆ? ਧੀਰਜ ਮਤਲਬ ਸਹਿਜਤਾ, ਸਬਰ। ਸੋ ਇਹ ਵੀ ਸਾਡੇ ਅੰਦਰ ਹੋਣਾ ਜ਼ਰੂਰੀ ਆ। ਇਹ ਨਿਸ਼ਾਨੀਆਂ ਆ। ਪਤਾ ਕਾਹਦੀਆਂ ਨਿਸ਼ਾਨੀਆਂ? ਇਹ ਨਿਸ਼ਾਨੀਆਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਲੋਕ ਆ। ਆਮੀਨ। ਸਾਡੇ ਅੰਦਰ ਧੀਰਜ ਹੋਣਾ, ਸਾਡੇ ਅੰਦਰ ਸਬਰ ਹੋਣਾ, ਸਾਡੇ ਅੰਦਰ ਸੰਜਮ ਹੋਣਾ, ਇਮਾਨਦਾਰੀ ਦਾ ਹੋਣਾ, ਇਹ ਔਰ ਗਿਆਨ ਦਾ ਹੋਣਾ, ਨਿਹਚਾ ਦਾ ਹੋਣਾ, ਇਹ ਨਿਸ਼ਾਨੀਆਂ ਆ ਪ੍ਰਭੂ ਯਿਸੂ ਮਸੀਹ ਦੇ ਲੋਕਾਂ ਦੀਆਂ। ਇਹ ਚੀਜ਼ਾਂ ਸਾਡੇ ਅੰਦਰ ਹੋਣੀਆਂ ਚਾਹੀਦੀਆਂ ਆ। ਉਸ ਤੋਂ ਅੱਗੇ ਪੜਾਂਗੇ।
ਅਤੇ ਧੀਰਜ ਨਾਲ ਭਗਤੀ,
ਹਾਂ, ਧੀਰਜ ਦੇ ਨਾਲ ਕੀ ਹੁੰਦਾ ਆ? ਭਗਤੀ। ਜੇ ਧੀਰਜ ਨਾ ਹੋਵੇ ਤਾਂ ਬੰਦਾ ਭਗਤੀ ਨਹੀਂ ਕਰ ਸਕਦਾ। ਜੇ ਬੰਦੇ ਨੂੰ ਸੰਜਮ ਨਾ ਹੋਵੇ ਤਾਂ ਬੰਦਾ ਭਗਤੀ ਨਹੀਂ ਕਰ ਸਕਦਾ। ਸਾਡੇ ਰੋਫੀ ਦੇ ਬਾਰੇ ਮੈਂ ਅਕਸਰ ਕਹਿੰਦਾ ਹੁੰਦਾ, ਇਹ ਟਿਕ ਕੇ ਨਹੀਂ ਬਹਿੰਦਾ। ਇਹਨੂੰ 10 ਮਿੰਟ ਇੱਥੇ ਬਿਠਾਓ ਤੇ 5 ਮਿੰਟ ਦੇ ਬਾਅਦ, 10 ਮਿੰਟ ਵਾਸਤੇ ਕਹੋ ਨਾ, ਤੇ 5 ਮਿੰਟ ਦੇ ਬਾਅਦ ਹੀ ਉੱਠ ਕੇ ਭੱਜ ਜਾਂਦਾ। ਟਿਕਾ ਨਹੀਂ ਹੈਗਾ। ਤੇ ਜਿਸ ਬੰਦੇ ਨੂੰ ਟਿਕਾ ਨਹੀਂ ਗਾ, ਜਿਸ ਬੰਦੇ ਨੂੰ ਸਬਰ ਨਹੀਂ ਹੈਗਾ, ਉਹ ਬੰਦਾ ਭਗਤੀ ਫਿਰ ਕਰ ਹੀ ਸਕਦਾ।
ਥੋੜੀ ਦੇਰ ਰੱਬ ਦੀ ਹਜ਼ੂਰੀ 'ਚ ਬਹਿਣਾ ਜਿਹੜਾ ਆ, ਅੱਧਾ ਘੰਟਾ, 1 ਘੰਟਾ, 20 ਮਿੰਟ, 25 ਮਿੰਟ, 30 ਮਿੰਟ, 40 ਮਿੰਟ ਰੱਬ ਦੀ ਹਜ਼ੂਰੀ ਵਿੱਚ ਬਹਿਣਾ ਬਹੁਤ ਬਹੁਤ ਜ਼ਰੂਰੀ ਆ। ਇਹਦੇ ਨਾਲ ਕੀ ਹੁੰਦਾ ਆ? ਕੀ ਕੀ ਲਿਖਿਆ ਤਾਂ ਦੁਬਾਰਾ ਪੜ੍ਹੀਏ।
ਅਤੇ ਧੀਰਜ ਨਾਲ ਭਗਤੀ।
ਧੀਰਜ ਦੇ ਨਾਲ ਭਗਤੀ, ਭਗਤੀ ਕਰਨੀ ਅਸੀਂ। ਭਗਤੀ ਜਿੱਦਾਂ ਅਸੀਂ ਮੀਟਿੰਗ ਸ਼ੁਰੂ ਤੋਂ ਅਸੀਂ ਕਰਦੇ ਹਾਂ, ਮੀਟਿੰਗ ਸ਼ੁਰੂ ਕਰਨ ਲੱਗੇ ਪ੍ਰਭੂ ਦਾ ਧੰਨਵਾਦ ਕਰਨੇ ਆ, ਹੈ ਨਾ? ਧੰਨਵਾਦ, ਧੰਨਵਾਦ, ਉਹਦਾ ਸ਼ੁਕਰ ਕਰੀ ਜਾਣਾ। ਜਿੱਦਾਂ ਆਪਾਂ ਗੀਤ ਵੀ ਗਾਇਆ ਸੀ, ਤੇਰਾ ਸ਼ੁਕਰ, ਉਹਦਾ ਧੰਨਵਾਦ ਹੀ ਕਰੀ ਜਾਣਾ, ਇਹ ਭਗਤੀ ਆ। ਉਹਦੀ ਮਹਿਮਾ ਹੀ ਕਰੀ ਜਾਣੀ, ਇਹ ਭਗਤੀ ਆ। ਭਗਤੀ ਤੇ ਦੁਆ, ਇਹ ਦੋਨੋਂ ਚੀਜ਼ਾਂ ਅਲੱਗ-ਅਲੱਗ ਚੀਜ਼ਾਂ ਆ, ਯਾਦ ਰੱਖਿਓ। ਭਗਤੀ ਤੇ ਦੁਆ ਕੀ, ਇਹ ਦੋਨੋਂ ਹੀ ਅਲੱਗ-ਅਲੱਗ ਚੀਜ਼ਾਂ ਆ। ਦੁਆ ਅਸੀਂ ਆਪਣੇ ਵਾਸਤੇ ਮੰਗਦੇ ਆ ਜਾਂ ਆਪਣਿਆਂ ਦੇ ਵਾਸਤੇ ਅਸੀਂ ਮੰਗਦੇ ਆ, ਪਰ ਭਗਤੀ ਅਸੀਂ ਕਰਦੇ ਆ ਤਾਂ ਰੱਬ ਦੇ ਵਾਸਤੇ ਕਰਦੇ ਆ, ਰੱਬ ਦੀ ਮਹਿਮਾ ਦੇ ਲਈ। ਉਹਦੀ ਮਹਿਮਾ ਕਰਦੇ ਆ, ਇਹ ਸਾਡੀ ਭਗਤੀ ਆ। ਉਹਦੀ ਮਹਿਮਾ ਕਰਦਿਆਂ ਕਰਦਿਆਂ ਅਸੀਂ ਵਰਦਾਨ ਲੈਂਦੇ ਉਹਦੇ ਕੋਲੋਂ। ਉਹਦੀ ਮਹਿਮਾ ਕਰਦੇ ਕਰਦੇ ਉਹਦੇ ਕੋਲੋਂ ਅਸੀਂ ਸ਼ਕਤੀ ਲੈਂਦੇ ਹਾਂ, ਸਮਰੱਥ ਲੈਂਦੇ ਹਾਂ। ਭਗਤੀ ਕਾਹਦੇ ਵਾਸਤੇ ਕਰਦੇ? ਤਾਂ ਕਿ ਸਾਨੂੰ ਪਰਮੇਸ਼ਰ ਕੋਲੋਂ ਸਮਰੱਥ ਮਿਲ ਜਾਵੇ, ਸ਼ਕਤੀ ਮਿਲ ਜਾਵੇ। ਇਸ ਕਰਕੇ ਸੰਜਮ ਤੋਂ ਬਾਅਦ ਕੀ ਲਿਖਿਆ ਦਾ?
ਧੀਰਜ।
ਧੀਰਜ। ਔਰ ਧੀਰਜ ਤੋਂ ਬਾਅਦ ਅਸੀਂ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੀਨ ਹੋਣਾ ਆ। ਉਸ ਤੋਂ ਅੱਗੇ ਪੜਾਂਗੇ।
ਅਤੇ ਭਗਤੀ ਨਾਲ ਭਰੱਪਣ ਦਾ ਪ੍ਰੇਮ।
ਹਾਂ, ਬੋਲੋ ਹਲੇਲੂਇਆ। ਜਿਹਨੇ ਭਗਤੀ ਕਰਨੀ ਸਿੱਖ ਲਈ, ਉਹਦੇ ਅੰਦਰ ਭਰਾਵਾਂ ਦਾ ਪ੍ਰੇਮ ਵੀ ਆ ਜਾਣਾ ਆ, ਭਾਈਚਾਰੇ ਵਾਲਾ ਪਿਆਰ ਵੀ ਉਹਦੇ ਅੰਦਰ ਆ ਜਾਣਾ ਆ। ਪਰ ਜਿਹੜੇ ਭਗਤੀ ਨਹੀਂ ਕਰਦੇ, ਉਹਨਾਂ ਵਿੱਚ ਫਿਰ ਪਿਆਰ ਵੀ ਆਉਂਦਾ ਨਹੀਂ, ਉਹਨਾਂ ਵਿੱਚ ਪਿਆਰ ਵੀ ਆਉਂਦਾ ਨਹੀਂ, ਕਿਉਂਕਿ ਪਰਮੇਸ਼ਵਰ ਕੀ ਆ? ਪਰਮੇਸ਼ਵਰ ਪਿਆਰ ਆ। ਪਰਮੇਸ਼ਵਰ ਕੀ ਆ? ਪਿਆਰ ਆ। ਕਈ ਇਹਦਾ ਉਲਟ ਕਰ ਦਿੰਦੇ ਆ, ਕਹਿੰਦੇ ਪਿਆਰ ਪਰਮੇਸ਼ਵਰ ਆ, ਪਰ ਪਿਆਰ ਪਰਮੇਸ਼ਵਰ ਨੀਗਾ, ਪਰਮੇਸ਼ਵਰ ਪਿਆਰ ਆ। ਬੋਲੋ ਹਲੇਲੂਇਆ। ਲੱਗਦਾ ਇਦਾਂ ਜਿੱਦਾਂ ਦੋਵੇਂ ਚੀਜ਼ਾਂ ਇੱਕੋ ਜਿਹੀਆਂ ਹੁੰਦੀਆਂ, ਪਰ ਅਸੀਂ ਪਰਮੇਸ਼ਵਰ ਨੂੰ ਅਹਿਮੀਅਤ ਦੇਣੀ ਆ। ਜਿਹਦੇ ਕੋਲ ਪਰਮੇਸ਼ਵਰ ਆ, ਉਹਦੇ ਅੰਦਰ ਪਿਆਰ ਆ। ਆਮੀਨ।
ਆਮੀਨ।
ਜਿਹਦੇ ਕੋਲ ਪਰਮੇਸ਼ਵਰ ਆ, ਉਹਦੇ ਅੰਦਰ ਮੁਹੱਬਤ ਆ, ਤੇ ਮੁਹੱਬਤ ਜਿਹੜੀ ਆ ਉਹ ਅਸੀਂ ਪ੍ਰਗਟ ਕਰਨੀ ਆ। ਮੁਹੱਬਤ ਪ੍ਰਗਟ ਕਰਾਂਗੇ, ਸਾਹਮਣੇ ਆਵੇਗੀ ਤੇ ਪਤਾ ਲੱਗੇਗਾ ਭਈ ਇਹਦੇ ਅੰਦਰ ਪਰਮੇਸ਼ਵਰ ਵਾਸ ਕਰਦਾ, ਇਹਦੇ ਅੰਦਰ ਪਰਮੇਸ਼ਵਰ ਦਾ ਰੂਹ ਕਾਰਜ ਕਰਦਾ ਪਿਆ। ਉਸ ਤੋਂ ਅੱਗੇ ਪੜਾਂਗੇ। ਹੋ ਗਿਆ ਪੂਰੀ।
ਅਤੇ ਭਰੱਪਣ ਦੇ ਪ੍ਰੇਮ ਨਾਲ ਪ੍ਰੇਮ ਨੂੰ ਵਧਾਈ ਜਾਓ।
ਹਾਂ, ਭਰਾਵਾਂ ਦੇ ਪ੍ਰੇਮ ਦੇ ਨਾਲ ਅਸੀਂ ਪ੍ਰੇਮ ਨੂੰ ਕੀ ਕਰਨਾ ਆ? ਵਧਾਈ ਜਾਣਾ ਆ। ਬੋਲੋ ਹਾਲੇਲੂਇਆ। ਇੱਕ ਤੁਹਾਨੂੰ ਹੋਰ ਗੱਲ ਮੈਂ ਦੱਸਣ ਲੱਗਾ ਹਾਂ ਜਿਹੜੀ ਪ੍ਰਭੂ ਨੇ ਮੇਰੇ ਮਨ 'ਚ ਪਾਈ ਸੀ, ਧਿਆਨ ਨਾਲ ਸੁਣੋ। ਜਦੋਂ ਮੈਂ ਇੱਦਾਂ ਕਹਿੰਦਾ ਨਾ ਵੀ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜਿਹੜੀ ਪ੍ਰਭੂ ਨੇ ਮੇਰੇ ਤੇ ਪ੍ਰਗਟ ਕੀਤੀ, ਇਹਦਾ ਮਤਲਬ ਇਹ ਹੈ ਕਿ ਪ੍ਰਭੂ ਨੇ ਉਹ ਮੈਨੂੰ ਦੱਸੀਆਂ ਹੋਈਆਂ ਗੱਲਾਂ। ਇੱਕ ਗੱਲ ਬੜੀ ਮਸ਼ਹੂਰ ਹੁੰਦੀ ਆਪਣੇ ਪਿੰਡਾਂ ਦੇ ਵਿੱਚ, ਲੋਕੀ ਕਰਦੇ ਹੁੰਦੇ ਆ, ਕਹਿੰਦੇ ਹੁੰਦੇ ਆ ਲੜਾਈ ਨੂੰ ਤੇ ਲੱਸੀ ਨੂੰ, ਲੜਾਈ ਨੂੰ ਤੇ ਲੱਸੀ ਨੂੰ ਬੋਲੋ ਭੈਣ ਪ੍ਰੇਮਾ ਜੀ, ਕੀ ਕਹਿੰਦੇ ਹੁੰਦੇ? ਲੜਾਈ ਨੂੰ ਤੇ ਲੱਸੀ ਨੂੰ ਲੜਾਈ ਮੁੱਕਦੀ ਥੋੜ੍ਹੀ ਹੈ, ਜਿੰਨੀ ਮਰਜ਼ੀ ਵਧਾਈ ਜਾਓ।
ਭਾਵੇਂ ਮਹੀਨਾ ਕਰੀ ਜਾਓ।
ਕੋਈ ਵਜ੍ਹਾ ਹੋਣੀ ਚਾਹੀਦੀ ਹੈ, ਭਾਵੇਂ ਮਾੜੀ ਜਿਹੀ ਵਜ੍ਹਾ ਹੋਵੇ ਤੇ ਲੜਾਈ ਭਾਵੇਂ ਮਹੀਨਾ ਕਰੀ ਜਾਓ। ਆ ਪਾਕਿਸਤਾਨ ਨਾਲ ਲੜਾਈ ਲੱਗ ਪਈ, ਇੱਕ ਮਹੀਨਾ ਤੱਕ ਚੱਲਦੀ ਰਹੀ। ਰਸ਼ੀਆ ਦੀ ਤੇ ਯੂਕਰੇਨ ਦੀ ਲੜਾਈ ਲੱਗੀ, 3 ਸਾਲ ਤੋਂ ਵੱਧ ਹੋ ਗਏ, ਲੜਾਈ ਖਤਮ ਹੀ ਨਹੀਂ ਹੁੰਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾਈ ਜਾਓ। ਇਹਦੇ ਨਾਲ ਮੈਂ ਇੱਕ ਚੀਜ਼ ਜੁੜੀ ਹੋਈ ਆ, ਉਹ ਕਿਹੜੀ ਆ? ਪਿਆਰ। ਉਹ ਕੀ ਜੋੜਿਆ? ਪਿਆਰ। ਇਹ ਆ ਗੱਲ ਜਿਹੜੀ ਮੈਨੂੰ ਪ੍ਰਭੂ ਨੇ ਦੱਸੀ। ਜਿਵੇਂ ਅਸੀਂ ਕਹਿੰਦੇ ਆ ਲੱਸੀ ਨੂੰ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾਈ ਜਾਓ, ਤੇ ਪ੍ਰਭੂ ਨੇ ਮੈਨੂੰ ਕਿਹਾ ਵੀ ਇੱਕ ਗੱਲ ਤੂੰ ਵੀ ਇੱਕ ਵਿੱਚ ਐਡ ਕਰ ਦੇ ਕਿ ਭਈ ਪਿਆਰ ਵੀ ਇੱਦਾਂ ਹੀ ਆ, ਪਿਆਰ ਨੂੰ ਜਿੰਨਾ ਮਰਜ਼ੀ ਵਧਾਈ ਜਾਓ। ਬੋਲੋ ਹਾਲੇਲੂਇਆ। ਭਰਪਨ ਦੇ ਪਿਆਰ ਦੇ ਨਾਲ ਪਿਆਰ ਨੂੰ ਵਧਾਈ ਜਾਓ, ਭਰਾਵਾਂ ਦੇ ਪਿਆਰ ਦੇ ਨਾਲ ਪਿਆਰ ਨੂੰ ਵਧਾਈ ਜਾਓ, ਜਿੰਨਾ ਮਰਜ਼ੀ ਤੁਸੀਂ ਪਿਆਰ ਵਧਾਈ ਜਾਓ। ਔਰ ਇਸ ਪਿਆਰ ਨੇ, ਇਹ ਪਿਆਰ ਸਾਨੂੰ ਸਿਖਾਇਆ ਕਿਹਨੇ ਆ? ਇਹ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ। ਦੇਖੋ ਪ੍ਰਭੂ ਯਿਸੂ ਨੇ ਸਾਨੂੰ ਕਿੰਨਾ ਪਿਆਰ ਕੀਤਾ। ਪ੍ਰਭੂ ਨੇ ਆਪਣੀ ਜਾਨ ਸਾਡੀ ਖਾਤਰ, ਆਪਣੀ ਜਾਨ ਸਾਡੀ ਖਾਤਰ ਦੇ ਦਿੱਤੀ ਪ੍ਰਭੂ ਯਿਸੂ ਮਸੀਹ ਨੇ। ਐਸਾ ਪਿਆਰ ਕੀਤਾ ਪ੍ਰਭੂ ਯਿਸੂ ਮਸੀਹ ਨੇ ਸਾਡੇ ਨਾਲ, ਐਸੀ ਮੁਹੱਬਤ ਕੀਤੀ ਹੈ ਪ੍ਰਭੂ ਯਿਸੂ ਮਸੀਹ ਸਾਡੇ ਨਾਲ, ਉਹਨੇ ਆਪਣੀ ਜਾਨ ਹੀ ਦੇ ਦਿੱਤੀ ਹੈ। ਆਮੀਨ। ਹੋ ਗਿਆ ਪੂਰੀ?
ਅੱਛਾ।
ਹਾਂ, ਆਓ ਅਸੀਂ ਇੱਕ ਹੋਰ ਹਿੱਸਾ ਪੜਾਂਗੇ ਬਾਈਬਲ ਦੇ ਵਿੱਚੋਂ। ਨੌਵੀਂ ਆਇਤ ਕੀ ਸੀਗੀ? ਨੌਵੀਂ ਪੜ੍ਹਦੇ।
ਕਿਉਂ ਜੋ ਇਹ ਗੁਣ ਜੇ ਤੁਹਾਡੇ ਵਿੱਚ ਹੋਣ ਅਤੇ ਵੱਧਦੇ ਜਾਣ, ਤਾਂ ਉਹ ਤੁਹਾਨੂੰ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਗਿਆਨ ਵਿੱਚ ਨਾ ਆਲਸੀ ਅਤੇ ਨਾ ਨਿਸ਼ਫਲ ਹੋਣ ਦੇਣਗੇ।
ਬੋਲੋ ਹਾਲੇਲੂਇਆ। ਇਹ ਗੁਣ ਸਾਡੇ ਅੰਦਰ ਹੋਣਗੇ ਤੇ ਫਿਰ ਅਸੀਂ ਆਲਸਪਨ ਸਾਡੇ ਵਿੱਚ ਨਹੀਂ ਆਵੇਗਾ, ਸਾਡੇ ਵਿੱਚ ਸੁਸਤੀ ਨਹੀਂ ਆਵੇਗੀ, ਤੇ ਅਸੀਂ ਜਿਹੜਾ ਆ ਉਹ ਕਦੇ ਵੀ ਜਿਹੜਾ ਸਾਡਾ ਨੁਕਸਾਨ ਕਦੇ ਵੀ ਨਹੀਂ ਹੋਵੇਗਾ। ਨੁਕਸਾਨ ਨਹੀਂ ਲਿਖਿਆ, ਸਾਡਾ ਕਦੇ ਵੀ ਨੁਕਸਾਨ ਨਹੀਂ ਹੋਵੇਗਾ, ਕਿਉਂਕਿ ਜਿਹੜੇ ਯਹੋਵਾ ਪਰਮੇਸ਼ਰ ਦੇ ਵਿਸ਼ਵਾਸ ਕਰਦੇ ਆ, ਜਿਹੜੇ ਉਹਦੇ ਪਿਆਰ ਦੇ ਵਿੱਚ ਵੱਧਦੇ ਆ, ਜਿਹੜੇ ਸੰਜਮ ਦੇ ਵਿੱਚ ਵੱਧਦੇ ਆ, ਜਿਹੜੇ ਗਿਆਨ ਦੇ ਵਿੱਚ ਵੱਧਦੇ ਆ, ਉਹਨਾਂ ਦਾ ਕਦੇ ਵੀ ਕੋਈ ਨੁਕਸਾਨ ਹੁੰਦਾ, ਕਦੇ ਵੀ ਕੋਈ ਨੁਕਸਾਨ ਨਹੀਂ ਉਹਨਾਂ ਦਾ ਹੁੰਦਾ, ਕਿਉਂਕਿ ਉਹਨਾਂ ਦਾ ਭਰੋਸਾ ਕਿੱਥੇ ਆ? ਪਰਮੇਸ਼ਵਰ ਤੇ ਆ। ਬੋਲੋ ਹਾਲੇਲੂਇਆ। ਸੋ ਪਿਆਰ ਜਿਹੜਾ ਆ ਉਹ ਕੁਰਬਾਨੀ ਆ, ਔਰ ਭਰਪਨ ਦਾ ਪਿਆਰ ਸਾਡੇ ਅੰਦਰ ਜਿਹੜਾ ਆ ਉਹ ਹੋਣਾ ਚਾਹੀਦਾ ਆ। ਔਰ ਅੱਜ ਅਸੀਂ ਸੰਤ ਪਤਰਸ ਦੇ ਬਾਰੇ ਜਿਹੜਾ ਉਹਦਾ ਤਜਰਬਾ ਸੀਗਾ ਉਹ ਸਿੱਖਿਆ ਸੀ। ਉਹਨੇ ਕਿਹਾ ਕਿ ਸਾਡੇ ਅੰਦਰ ਭਰਪਨ ਦਾ ਪਿਆਰ ਹੋਣਾ ਚਾਹੀਦਾ ਹੈ। ਭਰਪਨ ਦੇ ਪਿਆਰ ਦੇ ਨਾਲ ਅਸੀਂ ਆਪਣੇ ਪਿਆਰ ਨੂੰ ਵਧਾਈ ਜਾਣਾ ਹੈ, ਭਰਪਨ ਦੇ ਪਿਆਰ ਦੇ ਨਾਲ ਅਸੀਂ ਵਧਾਈ ਜਾਣਾ। ਸੋ ਇਹ ਸਾਡੀ ਜਿਹੜੀ ਆ ਪਿਆਰ ਦੀ ਦੌੜ ਆ, ਜਿਹੜੀ ਅਸੀਂ ਆਪਣੇ ਗੁਆਂਢੀਆਂ ਦੇ ਨਾਲ ਪਿਆਰ ਕਰਦੇ ਹਾਂ, ਜਿਹੜੇ ਸਾਨੂੰ ਸਤਾਉਂਦੇ ਉਹਨਾਂ ਵਾਸਤੇ ਅਸੀਂ ਪ੍ਰਾਰਥਨਾ ਕਰਦੇ ਹਾਂ। ਔਰ ਭਰਪਨ ਦਾ ਪਿਆਰ, ਭਰਾਵਾਂ ਵਾਲਾ ਪਿਆਰ, ਸਾਡੇ ਭਰਾਵਾਂ ਦੇ ਵਿੱਚ ਵੀ ਪਿਆਰ ਹੋਣਾ ਚਾਹੀਦਾ। ਐਸਾ ਨਹੀਂ ਕਿ ਅਸੀਂ ਗੁਆਂਢੀਆਂ ਦੇ ਨਾਲ, ਜੋ ਲਿਖਿਆ ਕਿ ਗੁਆਂਢੀਆਂ ਨਾਲ ਹੀ ਮੁਹੱਬਤ ਕਰਨੀ ਆ, ਆਪਣੇ ਭਰਾਵਾਂ ਦੇ ਨਾਲ ਨਹੀਂ, ਪਰ ਆਪਣੇ ਭਰਾਵਾਂ ਦੇ ਨਾਲ ਵੀ ਅਸੀਂ ਪਿਆਰ ਜਤਾਉਣਾ ਆ, ਆਪਣੇ ਭਰਾਵਾਂ ਦੇ ਨਾਲ ਵੀ ਅਸੀਂ ਪਿਆਰ ਕਰਨਾ ਆ। ਔਰ ਆਪਣੇ ਭਰਾਵਾਂ ਦੇ ਨਾਲ ਅਸੀਂ ਪਿਆਰ ਨੂੰ ਘਟਾਉਣਾ ਨਹੀਂ ਆ, ਬਲਕਿ ਪਿਆਰ ਨੂੰ ਵਧਾਉਂਦੇ ਹੀ ਵਧਾਉਂਦੇ ਜਾਣਾ।
ਬਾਈਬਲ ਵਿੱਚ ਇੱਕ ਹਿੱਸਾ ਲਿਖਿਆ ਜਿਸ ਲਿਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਗਿਆਨ ਵਧੇਗਾ ਤੇ ਪਿਆਰ ਘਟੇਗਾ। ਇਹਦੇ ਬਾਰੇ ਮੈਂ ਦੱਸਦਾ ਹੁੰਦਾ ਕਿ ਅਸੀਂ ਇਮਾਨਦਾਰ ਲੋਕ ਆ। ਸਾਨੂੰ ਪਹਿਲਾਂ ਪਤਾ ਲੱਗ ਗਿਆ ਕਿ ਐਸਾ ਕਲਾਮ ਵਿੱਚ ਲਿਖਿਆ, ਪਰ ਅਸੀਂ ਆਪਣੇ ਪਿਆਰ ਨੂੰ ਘਟਣ ਨਹੀਂ ਦੇਣਾ। ਅਸੀਂ ਆਪਣੇ ਪਿਆਰ ਨੂੰ ਘਟਾਉਣਾ ਨਹੀਂ। ਅਸੀਂ ਪਿਆਰ ਇੱਦਾਂ ਰੱਖਣਾ ਜਿੱਦਾਂ ਸਾਨੂੰ ਪਰਮੇਸ਼ਰ ਨੇ ਪਿਆਰ ਕੀਤਾ ਆ। ਅਸੀਂ ਉਸੇ ਪਿਆਰ ਦੇ ਵਿੱਚ ਵੱਧਦੇ ਜਾਣਾ ਹੈ। ਸੋ ਖੁਦਾਵੰਦ ਤੁਹਾਨੂੰ ਬੜੀ ਤੌਫੀਕ ਦੇਵੇ। ਅਸੀਂ ਭਰਪਣ ਦਾ ਪਿਆਰ ਰੱਖਣਾ ਆ ਔਰ ਜੋ ਪਰਮੇਸ਼ਰ ਨੇ ਸਾਡੇ ਨਾਲ ਜੈਸਾ ਪਿਆਰ ਕੀਤਾ, ਵੈਸਾ ਅਸੀਂ ਦੂਜਿਆਂ ਦੇ ਨਾਲ ਵੀ ਪਿਆਰ ਕਰਨਾ ਆ ਤੇ ਉਹਨਾਂ ਨੂੰ ਅਸੀਂ ਪਿਆਰ ਦੇ ਨਾਲ ਜਿੱਤਣਾ ਆ। ਪਿਆਰ ਇੱਕ ਕੁਰਬਾਨੀ ਆ ਤੇ ਪਿਆਰ ਕੀ ਆ? ਹਥਿਆਰ ਆ। ਦੋ ਤਿੰਨ ਗੱਲਾਂ ਯਾਦ ਰੱਖਿਓ ਤੁਸੀਂ। ਪਿਆਰ ਕੁਰਬਾਨੀ ਆ, ਨੰਬਰ 2 ਪਿਆਰ ਹਥਿਆਰ ਆ, ਤੇ ਨੰਬਰ 3 ਪਿਆਰ ਨੂੰ ਅਸੀਂ ਲੜਾਈ ਤੇ ਲੱਸੀ ਵਾਂਗੂ ਭਾਵੇਂ ਜਿੰਨਾ ਮਰਜ਼ੀ ਵਧਾਈ ਜਾਈਏ। ਤਿੰਨ ਗੱਲਾਂ ਜਿਹੜੀਆਂ ਆ, ਇਹ ਖਾਸ ਤੁਸੀਂ ਹਮੇਸ਼ਾ ਯਾਦ ਰੱਖਣੀਆਂ ਕਿ ਸਾਡੇ ਅੰਦਰ ਸੰਜਮ, ਸਾਡੇ ਅੰਦਰ ਧੀਰਜ, ਭਗਤੀ ਵਾਲਾ ਜੀਵਨ ਸਾਡੇ ਅੰਦਰ ਹੋਣਾ ਚਾਹੀਦਾ ਹੈ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਝੁਕਾਵਾਂਗੇ, ਅੱਜ ਦੇ ਵਚਨਾਂ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਆਪਣੇ ਹੋਠਾਂ ਨੂੰ ਖੋਲ੍ਹ ਕੇ ਪ੍ਰਭੂ ਦਾ ਧੰਨਵਾਦ ਕਰਾਂਗੇ। ਧੰਨਵਾਦ ਹੋ। राजाओं के राजा, प्रभुओं के प्रभु, ਸਰਵਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ। ਸਾਰੀ ਸ੍ਰਿਸ਼ਟੀ ਕੇ ਕਰਤਾ ਤੁਹਾਡਾ।